ਅਸੀਂ ਝੱਟ ਮੂੰਹ ਭਰ ਕੇ ਕਹਿ ਦਿੰਦੇ, ਕਲੀਸਿਆ ਵੀ ਮੂੰਹ ਭਰ ਕੇ ਕਹਿ ਦਿੰਦੀ ਆ ਵੀ ਅਜੂਬ ਦੇ ਵਾਂਗੂ, ਅਜੂਬ ਵਾਂਗੂ ਨਾ ਸਾਨੂੰ ਦੁੱਖ ਬੜੇ ਆ। ਹਾਲੇਲੂਇਆ। ਅਜੂਬ ਵਾਂਗ ਦੁੱਖ ਨਹੀਂ, ਅਜੂਬ ਵਾਂਗ ਵੇਖੋ ਤੁਹਾਡੇ ਚ ਕੁਆਲਟੀਆਂ ਕਿੰਨੀਆਂ ਨੇ, ਦੁੱਖ ਬਹੁਤ ਘੱਟ ਨੇ। ਪ੍ਰਭੂ ਦੇ ਵਚਨ ਚ ਲਿਖਿਆ, ਮੈਂ ਤੁਹਾਨੂੰ ਓਨਾ ਪਰਤਾਵਾ ਨਹੀਂ ਪਾਉਂਦਾ ਜਿੰਨਾ ਤੁਸੀਂ ਝੱਲ ਨਾ ਸਕੋ। ਤਾਂ ਉਹ ਪਹਿਲੋਂ ਕਿਹਾ ਛੂਣਾ ਨਹੀਂ, ਹੁਣ ਲਿਖਿਆ ਦੋ ਚੈਪਟਰ ਚ ਫੇਰ ਪਰਮੇਸ਼ਰ ਦੇ ਪੁੱਤ ਇਕੱਠੇ ਹੋਏ ਤੇ ਸ਼ੈਤਾਨ ਫੇਰ ਹਾਜ਼ਰ ਹੋ ਗਿਆ। ਕਈ ਵਾਰੀ ਮਜ਼ਾਕ ਨਾਲ ਕਹਿੰਦਾ ਸ਼ੈਤਾਨ ਦੀ, ਸ਼ੈਤਾਨ ਨੂੰ ਯਾਦ ਕੀਤਾ ਤੇ ਸ਼ੈਤਾਨ ਹਾਜ਼ਰ ਹੈ, ਹੈਨਾ। ਕਈ ਵਾਰੀ ਉਹ ਭਾਵੇਂ ਪਤਾ ਹੀ ਹੋਵੇ ਵੀ ਸਾਡਾ ਪ੍ਰਾਹੁਣਾ ਇੱਥੇ ਜਾਣਾ, ਮੈਂ ਭੈਣ ਤੈਨੂੰ ਯਾਦ ਹੀ ਕਰ, ਤੇਰੀ ਉਮਰ ਬੜੀ ਲੰਮੀ, ਤੈਨੂੰ ਪਤਾ ਤਾਂ ਹੈ ਵੀ ਪਹੁੰਚ ਜਾਣਾ ਦੋਵਾਂ ਮਿੰਟਾਂ ਬਾਅਦ, ਬੜੀ ਤੇਰੀ ਉਮਰ ਆ ਭੈਣਾ। ਜਾਂ ਵੇਖ ਲੈਣਗੇ ਨਾ ਕਿਸੇ ਨੂੰ, ਪਹਿਲੋਂ ਪਹਿਲੋਂ ਉਹਦੀਆਂ ਚੁਗਲੀਆਂ ਕਰੀ ਜਾਣਗੇ, ਮੁੜ ਕੇ ਲਾਗੇ ਆ ਗਿਆ ਤੇਰੀ ਬਹੁਤ ਲੰਮੀ ਉਮਰ ਆ, ਤੇ ਫਿਰ ਚੁੱਪ ਕਿਉਂ ਕੀਤੇ ਆ? ਹਾਲੇਲੂਇਆ। ਪਹਿਲੋਂ ਉਹਦੀ ਬਦਖੋਈ ਕਰੀ ਜਾਣਗੇ, ਫਿਰ ਕਹਿੰਦੇ ਲੰਮੀ ਉਮਰ ਤੇਰੀ ਬੜੀ ਆ, ਤੇ ਚੁਗਲੀਆਂ ਨਾ ਹੋਣੀਆਂ, ਦੁਆ ਕਰੋ।